ਮਿਸਤਰੀ ਵਧੀਆ ਹੈ ਨਾ?
ਉਹੀ ਤਾਂ ਗੱਲ ਹੈ।
ਸਾਰਾ ਕੰਮ ਹੀ ਜਾਣਦੇ, ਜੀਪਾਂ ਵੀ ਬਹੁਤ ਟੌਪ ਦੀਆਂ ਤਿਆਰ ਕਰਦੇ ਆ।
ਜੇ ਆਪਣੇ ਬੰਦੇ, ਜੇ ਆਪਾਂ ਗੱਡੀ ਵੇਚਤੀ, ਤੂੰ ਇੱਕ ਗੱਲ ਦੱਸ, ਜੇ ਅਸੀਂ ਆਹ ਗੱਡੀ ਵੇਚਤੀ।
ਰਾਹ 'ਚ ਜਾਂਦਾ ਸੀ ਬਈ ਤੇ ਆਪਦੇ ਦੋਸਤ ਕੋਲੇ, ਤੇ ਰਾਹ 'ਚ ਹੀ ਮੈਨੂੰ ਦਿਖ ਗਈ ਆ ਗੱਡੀ ਖੜੀ। ਮੈਂ ਕਿਹਾ ਗੱਡੀ ਤਾਂ ਮਿੱਤਰ ਦੀ ਲੱਗਦੀ ਆ। ਮੈਂ ਕਿਹਾ ਉਹ ਵੀ ਅੰਦਰ ਹੀ ਹੋਊਗਾ। ਤੇ ਆਏ ਸੀ ਧੀਮਾਨ ਮੋਟਰ ਤੇ ਆਏ ਸੀ ਮਾੜਾ ਮੋਟਾ ਕੰਮ ਕਰਾਉਣ ਗੱਡੀ ਦਾ। ਬਾਕੀ ਬਈ ਤੁਹਾਨੂੰ ਪਤਾ ਹੀ ਹੈ, ਗੱਡੀ ਰੱਖਣੀ ਸੌਖੀ ਨਹੀਂ ਹੈਗੀ, ਜਿਹਦੇ ਕੋਲ ਹੈਗੀ ਉਹਨੂੰ ਪਤਾ।
ਅੱਛਾ।
ਕਹਿ ਦਿੰਦੇ ਆ। ਇਹਨੇ ਪਤਾ ਨਹੀਂ ਕਿੰਨੇ ਕੁ ਰੁਪਏ ਲਾਤੇ ਹੋਣੇ ਆ ਗੱਡੀ ਤੇ, ਪਰ ਪਿਆਰ ਆ ਮੁੰਡੇ ਦਾ ਗੱਡੀ ਨਾਲ ਕਹਿੰਦੇ। ਉਹ ਬੈਠਾ। ਠੀਕ ਹੈ?
ਵਧੀਆ, ਵਧੀਆ। ਤੂੰ ਸੁਣਾ?
ਸਹੀ ਹੈ?
ਬਹੁਤ ਵਧੀਆ।
ਕੀ ਕਰਾਉਣਾ ਹੈ ਅੱਜ ਓਏ?
ਬਸ ਸਰਵਿਸ ਕਰਾਉਣੀ ਗੱਡੀ।
ਸਰਵਿਸ ਕਰਾਉਣਾ ਹੈ?
ਹਾਂ।
ਗੱਡੀ ਵਧੀਆ ਚੱਲਦੀ ਆ?
ਗੱਡੀ ਓਕੇ।
ਗੱਡੀ ਹੈ ਵਧੀਆ, ਪਰ ਥੋੜਾ ਖਰਚਾ ਵੱਧ ਕਰਾਉਂਦੀ ਹੈ ਹਨਾ।
ਗੱਡੀ ਨੂੰ ਕੀ ਹੋਣਾ ਪਤੰਦਰਾ, ਜੇ ਹੁਣ ਇਹੋ ਜਿਹੀ ਗੱਡੀ ਵੀ ਰੱਖਣੀ ਚਾਹੀਦੀ ਹੈ ਇੱਕ, ਫਿਰ ਇਹਨਾਂ ਮਿਸਤਰੀ ਨਾਲ ਵੀ ਲਿਆ ਕੇ।
ਹਾਂ, ਤੇ ਇੱਕ ਇਹੋ ਜਿਹਾ ਮੋਟਰਸਾਈਕਲ ਵੀ ਰੱਖਣਾ ਚਾਹੀਦਾ, ਇਹਦੇ ਬਾਰੇ ਦੱਸ ਦੇ।
ਇਹ ਕੋਕੇ ਵਰਗਿਆਂ ਕੋਲ ਕਿਵੇਂ ਆਵਾਂਗੇ ਆਪਾਂ ਜੇ ਗੱਡੀ ਨਾ ਖਰਾਬ ਹੋਈ?
ਇਹ ਤਾਂ ਹੈ। ਉਹ ਮਿਸਤਰੀ ਵਧੀਆ ਹੈ ਨਾ?
ਉਹੀ ਤਾਂ ਗੱਲ ਹੈ।
ਸਾਰਾ ਕੰਮ ਹੀ ਜਾਣਦੇ, ਜੀਪਾਂ ਵੀ ਬਹੁਤ ਟੌਪ ਦੀਆਂ ਤਿਆਰ ਕਰਦੇ ਆ।
ਜੇ ਆਪਣੇ ਬੰਦੇ, ਜੇ ਆਪਾਂ ਗੱਡੀ ਵੇਚਤੀ, ਤੂੰ ਇੱਕ ਗੱਲ ਦੱਸ, ਜੇ ਅਸੀਂ ਆਹ ਗੱਡੀ ਵੇਚਤੀ, ਫਿਰ ਤੁਹਾਡੇ ਕੋਲ ਕਿਵੇਂ ਆਵਾਂਗੇ? ਤਾਂ ਹੀ ਨਹੀਂ ਵੇਚਦੇ ਨਾ।
ਹਾਂ ਬਈ, ਸਹੀ ਗੱਲ ਹੈ।
ਬਾਈ, ਤੁਸੀਂ ਸਾਰਾ ਕੰਮ
ਵੀ ਕੰਮ ਤਾਂ ਕਰਨਾ ਪੈਂਦਾ, ਬੰਦਾ ਗੱਡੀ ਦਾ ਮਾਲਕ ਨੂੰ ਅਕਲ ਨਹੀਂ ਗੱਡੀ ਚਲਾਉਣ ਦੀ ਬਾਈ ਉਹ ਯਾਰ। ਉਹ ਕਾਰ ਮਗਰ ਤਵੀਆਂ ਪਾ ਕੇ ਬਾਈ ਯਾਰ ਬੇਵਕੂਫ ਡੰਗਰ ਨਾ ਵਾਹਣ ਚ ਵੜ ਜਾਂਦਾ, ਵਾਹਣ ਚ।
ਤੇ
ਉਹ ਧੇਲੇ ਦੀ ਅਕਲ ਨਹੀਂ ਬਾਈ।
ਤੁਸੀਂ ਯਾਰ ਕੋਈ ਇੰਜਨ ਵਧੀਆ ਰੱਖ ਦਿਓ, ਕੋਈ JCB ਦਾ ਰੱਖ ਦਿਓ।
ਇੰਜਨ ਬਾਈ, ਟਰੈਕਟਰ ਦਾ ਇੰਜਨ ਭਾਵੇਂ ਰੱਖ ਦਈਏ ਕਾਰ ਚ ਬਾਈ ਯਾਰ। ਉਹ ਫਿਰ ਕਹਿੰਦਾ ਬਾਈ ਕਿ ਆਵਾਜ਼ ਨਹੀਂ ਚੰਗੀ ਲੱਗਦੀ ਮੈਨੂੰ। ਬਾਈ ਸਿਰਾ ਜੀਪ ਤਿਆਰ ਕਰਦੇ ਆ।
ਡੱਬਵਾਲੀ ਨਾਲ ਕਿੰਨਾ ਕੁ ਫਰਕ ਹੈ ਜੀ?
ਬਾਈ ਪੂਰਾ ਸਿਰਾ, ਜਿਵੇਂ ਬੰਦਾ ਕਹੂ ਉਵੇਂ ਬਣਾ ਦਾਂਗੇ।
ਜੀਪ ਲਿਆ ਕੇ ਦੇਣੀ ਪਊਗੀ ਤੁਹਾਨੂੰ ਕਿ ਆਪ ਹੀ ਤਿਆਰ ਕਰੋ?
ਉਹ ਤਾਂ ਬਾਈ ਯਾਰ ਬੰਦੇ ਤੇ ਡਿਪੈਂਡ ਕਰਦਾ ਹੈਗਾ। ਬੰਦੇ ਕੋਲ ਕਈ ਵਾਰ ਆਪਦੀ ਘਰ ਦੀ ਜੀਪ ਹੁੰਦੀ ਹੈ, ਠੀਕ ਹੈ ਨਾ?
ਜਿਵੇਂ ਕਹੋਗੇ ਉਵੇਂ ਤਿਆਰ ਕਰ।
ਹਾਂ, ਡੱਬਵਾਲੀ ਤਿਆਰ ਕਰਦੇ। ਡੱਬਵਾਲੀ ਜਿਹੜੇ ਹੈਗੇ ਆ, ਉਹ ਤਾਂ ਬਾਈ ਬੜਾ ਨਜਾਇਜ਼ ਰੇਟ ਮੰਗਦੇ ਆ। ਵਾਜਿਬ ਜਿਹੇ ਰੇਟ 'ਚ, ਮਤਲਬ ਸਹੀ ਜਿਹੇ ਰੇਟ 'ਚ ਵਧੀਆ ਜੀਪ ਤਿਆਰ ਕਰ ਦਿੰਦੇ, ਨਾਲੇ ਉਹਨਾਂ ਨਾਲੋਂ ਸੋਹਣੀਆਂ ਵਧੀਆ ਤਿਆਰ ਕਰਦੇ ਆ। ਐਂ ਨਹੀਂ ਕਿ ਤੁਹਾਡੇ ਸਾਹਮਣੇ ਸਾਰਾ ਕੰਮ ਹੋਊਗਾ, ਜਿਵੇਂ ਚਾਦਰ ਵਗੈਰਾ ਹਨਾ, ਪੇਂਟ ਵਗੈਰਾ, ਤੁਸੀਂ ਨਾਲ ਦੀ ਨਾਲ ਆ ਕੇ ਆਪਦੀ ਜਿਵੇਂ ਵੀ ਮਤਲਬ ਕਸਟਮਾਈਜ਼ ਕਰਾਉਣਾ ਚਾਹੁੰਦੇ ਹੋ ਜੀਪ ਨੂੰ, ਉਵੇਂ ਕਰਾ ਸਕਦੇ ਹੋ। ਮਿਸਤਰੀ ਜੀ, ਕਰੋ ਮਾੜੀ ਜਿਹੀ ਕਿਰਪਾ।
ਕਰਦੇ ਆ, ਕਰਦੇ ਆ।
ਕਿ ਨਹੀਂ?
ਹੋਰ ਯਾਰ।
ਹੋਰ ਯਾਰ। ਐਂ ਔਖਾ ਹੋ ਜਾਂਦਾ ਬਸ ਜਦੋਂ ਗੱਡੀ ਨਾ ਲਾਉਣਾ। ਉਹ ਟਾਈਮ ਆ ਗਿਆ ਹੁਣ ਬਾਈ ਗੱਡੀ ਅੰਦਰ ਕਰਨ ਦਾ।
Thanks.
ਬਾਈ ਕਿਸੇ ਨੇ ਐ ਨਹੀਂ ਕਹਿਣਾ ਆਵਾਜ਼ ਬਹੁਤ ਕਰਦੀ ਏ। ਇਹ ਵੱਡਾ ਇੰਜਨ ਆ ਨਾ, ਮਾੜੀ ਮੋਟੀ ਆਵਾਜ਼ ਕਰਦਾ ਹੀ ਹੁੰਦਾ।